ਮਰਹੂਮ ਪੰਜਾਬੀ ਗਾਇਕ sidhumoosewala ਹੱਤਿਆਕਾਂਡ ਦੇ ਮੁੱਖ ਦੋਸ਼ੀ ਗੈਂਗਸਟਰ ਸਤਵਿੰਦਰ ਸਿੰਘ ਉਰਫ ਗੋਲਡੀ ਬਰਾੜ ਦੀ ਮੌਤ ਦੇ ਦਾਅਵਿਆਂ ਨੂੰ ਅਮਰੀਕਾ ਦੀ ਪੁਲਿਸ ਨੇ ਝੂਠ ਦੱਸਿਆ ਹੈ। ਕੈਲੀਫੋਰਨੀਆ ਦੀ ਪੁਲਿਸ ਮੁਤਾਬਕ ਬੁੱਧਵਾਰ ਨੂੰ ਉੱਥੋਂ ਦੇ ਫਰੈਜ਼ਨੋ ਇਲਾਕੇ 'ਚ ਗੋਲੀਬਾਰੀ ਦੀ ਘਟਨਾ ਜ਼ਰੂਰ ਹੋਈ ਸੀ, ਜਿਸ ਵਿੱਚ ਦੋ ਲੋਕ ਜ਼ਖਮੀ ਵੀ ਹੋਏ ਸੀ, ਜਿਨ੍ਹਾਂ 'ਚ ਇੱਕ ਨੇ ਹਸਪਤਾਲ 'ਚ ਦਮ ਤੋੜ ਦਿੱਤਾ ਸੀ। ਹਾਲਾਂਕਿ ਇਹ ਸ਼ਖਸ ਗੋਲਡੀ ਬਰਾੜ ਨਹੀਂ ਸੀ। ਦਰਅਸਲ ਇਹ ਕਨਫਿਊਜ਼ਨ ਇੱਕੋ ਜਿਹੇ ਨਾਮ ਅਤੇ ਮਿਲਦੀ ਜੁਲਦੀ ਸ਼ਕਲ ਕਰਕੇ ਹੋਈ ਸੀ। ਮਰਨ ਵਾਲੇ ਸ਼ਖਸ ਦੀ ਪਹਿਚਾਣ 37 ਸਾਲ ਦੇ ਜੇਵੀਅਰ ਗਲਾਡਾਨੀ ਦੇ ਤੌਰ ਤੇ ਹੋਈ ਹੈ, ਜਦਕਿ ਕੱਲ ਦਿਨ ਭਰ ਚੱਲੀਆਂ ਖਬਰਾਂ 'ਚ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਅਮਰੀਕਾ 'ਚ ਗੋਲੀਆਂ ਮਾਰ ਕੇ ਗੋਲਡੀ ਬਰਾੜ ਦੀ ਹੱਤਿਆ ਕਰ ਦਿੱਤੀ ਗਈ ਹੈ। ਫਰੈਜ਼ਨੋ ਪੁਲਿਸ ਡਿਪਾਰਟਮੈਂਟ ਦੇ ਲੈਫਟੀਨੈਂਟ ਵਿਲੀਅਮ ਜੇ ਡੂਲੀ ਨੇ ਕਿਹਾ ਕਿ ਸਾਡੇ ਕੋਲ ਦੁਨੀਆ ਭਰ ਤੋਂ ਗੋਲਡੀ ਬਰਾੜ ਨੂੰ ਲੈ ਕੇ ਇਨਕੁਆਇਰੀ ਆ ਰਹੀ ਹੈ। ਸੋਸ਼ਲ ਮੀਡੀਆ ਤੇ ਉਸ ਦੀ ਮੌਤ ਦੀ ਝੂਠੀ ਖਬਰ ਫੈਲਾਈ ਗਈ।